ਸਮਾਰਟ ਸਿਟੀ ਪ੍ਰੋਜੈਕਟ ਹੇਠ ਕਈ ਥਾਵਾਂ ਤੇ ਪਲਾਸਟਿਕ ਬੋਟਲਸ ਰੀਸਾਈਕਲਿੰਗ ਮਸ਼ੀਨ ਲਗਾਈਆਂ ਗਈਆਂ ਸਨ, ਜੋ ਕਿ ਇਸ ਵੇਲੇ ਵਰਤੋਂ ਵਿੱਚ ਨਹੀਂ ਹਨ। ਕਾਰਨ ਹੈ ਮੇਨਟੇਨੈਂਸ ਨਾ ਹੋਣ ਦੀ ਵਜ੍ਹਾ ਨਾਲ ਇਹਨਾਂ ਦਾ ਬੰਦ ਹੋਣਾ। ਕਾਫੀ ਪੈਸਾ ਨਗਰ ਨਿਗਮ ਅੰਮ੍ਰਿਤਸਰ ਦੇ ਸਮਾਰਟ ਸਿਟੀ ਪ੍ਰੋਜੈਕਟ ਵਾਸਤੇ ਲਗਾਇਆ ਗਿਆ ਹੈ, ਜਿਸ ਵਿੱਚ ਇਹ ਮਸ਼ੀਨਾਂ ਵੀ ਸ਼ਾਮਿਲ ਹਨ।
ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਕਈ ਥਾਵਾਂ ਤੇ ਨਵੀਆਂ ਚੀਜ਼ਾਂ ਇੰਟਰੋਡਿਊਸ ਕੀਤੀਆਂ ਗਈਆਂ। ਉਹਨਾਂ ਵਿੱਚੋਂ ਇੱਕ ਸੀ ਪਲਾਸਟਿਕ ਬੋਟਲ ਰੀਸਾਈਕਲਿੰਗ ਮਸ਼ੀਨ। ਅਸੀਂ यहाँ ਸਿਰਫ ਦੋ ਮਸ਼ੀਨਸ ਇਸ ਵੇਲੇ ਕਵਰ ਕੀਤੀਆਂ ਨੇ, ਲੇਕਿਨ ਸ਼ਹਿਰ ਵਿੱਚ ਬਹੁਤ ਹੋਰ ਮਸ਼ੀਨਸ ਵੀ ਹੈਗੀਆਂ ਹਨ। ਵੇਖਣ ਵਿੱਚ ਆਇਆ ਕਿ ਦੋਵਾਂ ਦੇ ਹਾਲਾਤ ਬਹੁਤ ਮਾੜੇ ਹਨ, ਬਿਲਕੁਲ ਬੰਦ ਪਈਆਂ ਨੇ ਇਹ ਮਸ਼ੀਨਾਂ। ਔਰ ਜਿਹੜੀ ਖਾਸ ਕਰ ਇਹ ਮਸ਼ੀਨ ਮੇਰੇ ਪਿੱਛੇ ਤੁਸੀਂ ਵੇਖਦੇ ਪਏ ਹੋ, ਇਹਦੇ ਨਾਲ ਤੇ ਜੰਗਲੀ ਘਾਸ ਫੂਸ ਵੀ ਉਗਾਇਆ ਹੈ। ਮੇਨਟੇਨੈਂਸ ਨਹੀਂ ਹੈ, ਇਹ ਇੱਥੋਂ ਸ਼ੋ ਹੁੰਦਾ ਹੈ। ਰੀਸਾਈਕਲ ਕੀ ਕਰੇਗੀ ਪਲਾਸਟਿਕ ਇਹ ਮਸ਼ੀਨ, ਜਦੋਂ ਕਿ ਉਹ ਆਪ ਹੀ ਨਹੀਂ ਚੱਲਣਾ ਉਹਨੇ? ਪਲਾਸਟਿਕ ਇੱਧਰ ਉੱਧਰ ਸੁੱਟ ਦਿੰਦੇ ਨੇ ਲੋਕੀ, ਲੇਕਿਨ ਅਗਰ ਰੀਸਾਈਕਲ ਮਸ਼ੀਨ ਚੱਲਦੀ ਹੋਵੇ ਤੇ ਸ਼ਾਇਦ ਇਹਨੂੰ ਲੋਕੀ ਯੂਜ਼ ਕਰਦੇ, ਕਿਉਂਕਿ ਜਦੋਂ ਇਹ ਚੱਲੀਆਂ ਸੀ, ਸ਼ੁਰੂ ਹੋਈਆਂ ਸੀ, ਉਦੋਂ ਬਹੁਤ ਵਧੀਆ ਤਰੀਕੇ ਨਾਲ ਇਹ ਯੂਜ਼ ਵੀ ਹੁੰਦੀਆਂ ਸਨ। ਸਮਾਰਟ ਸਿਟੀ ਪ੍ਰੋਜੈਕਟ ਜੋ ਚੱਲ ਰਿਹਾ ਹੈ, ਉਹ ਕਾਫੀ ਪੈਸਾ ਲੱਗਦਾ ਪਿਆ ਹੈ। ਕਿੱਥੇ ਲੱਗ ਰਿਹਾ ਹੈ, ਕਿਵੇਂ ਲੱਗ ਰਿਹਾ ਹੈ, ਇਹ ਅਸੀਂ ਜ਼ਰੂਰ ਪੁੱਛਣਾ ਚਾਹਾਂਗੇ ਇਹਨਾਂ ਦੇ ਆਫਿਸ ਜਾ ਕੇ। ਔਰ ਖਾਸ ਕਰ ਇਹ ਵੀਡੀਓ ਜਿਹੜਾ ਅਸੀਂ ਬਣਾਇਆ ਔਰ ਇਹ ਨਿਊਜ਼ ਜਿਹੜੀ ਚੱਲੇਗੀ, ਇਸ ਨੂੰ ਅਸੀਂ ਜ਼ਰੂਰ ਦਿਖਾਵਾਂਗੇ। ਪੈਸਾ ਯੂਜ਼ ਹੋ ਰਿਹਾ ਹੈ, ਪ੍ਰੋਪਰ ਤਰੀਕੇ ਨਾਲ ਹੋਵੇ, ਵਰਨਾ ਐਕਸਚੇਕਰ ਦਾ ਪੈਸਾ ਜਿਹੜਾ ਹੈ ਉਹ ਸਿਰਫ ਇਹ ਸਮਾਰਟ ਸਿਟੀ ਦੇ ਉੱਤੇ ਵੇਸਟ ਹੀ ਕਰ ਰਹੇ ਹਨ। ਆਪਣੇ ਸਹਿਯੋਗੀ ਸੁਨੀਲ ਕੁਮਾਰ ਨਾਲ JP Singh, Fastway news, Amritsar.